ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕੁਰਾਲੀ ਸਦਰ ਥਾਣਾ ਹੋਇਆ ਸਖਤ। ਏਐਸਆਈ ਤਿਲਕ ਰਾਜ ਦੀ ਅਗਵਾਈ ਵਿੱਚ ਸਿੰਘਪੁਰਾ ਪਿੰਡ ਲਾਗੇ ਲਗਾਇਆ ਨਾਕਾ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਪਿੰਡ ਸਿੰਘਪੁਰਾ ਕੁਰਾਲੀ ਰੋਡ ਦੀਆਂ ਨੇ, ਜਿੱਥੇ ਅੱਜ ਏਐਸਆਈ ਤਿਲਕ ਰਾਜ ਦੀ ਅਗਵਾਈ ਦੇ ਵਿੱਚ ਸਦਰ ਥਾਣਾ ਕੁਰਾਲੀ ਦੀ ਟੀਮ ਵੱਲੋਂ ਨਾਕਾ ਲਗਾਇਆ ਗਿਆ ਤੇ ਮਾੜੇ ਅਨਸਰਾਂ, ਜਿਨ੍ਹਾਂ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ, ਨੰਬਰ ਬਿਨਾਂ ਨੰਬਰ ਪਲੇਟ ਤੋਂ ਵਹੀਕਲ ਚਲਾਉਣ ਵਾਲੇ ਜਾਂ ਫਿਰ ਉਹ ਨਸ਼ੇ ਕਰਕੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਮੌਕੇ ਦੇ ਉੱਤੇ ਹੀ ਚਲਾਨ ਕੀਤੇ ਗਏ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਨੇ ਬਿਨਾਂ ਹੈਲਮਟ ਤੋਂ ਦੋ ਪਹੀਆ ਵਾਹਨ ਚਲਾ ਰਹੇ ਸਨ ਜਾਂ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਸਨ, ਉਹਨਾਂ ਨੂੰ ਵੀ ਰੋਕ ਕੇ ਚੈੱਕ ਕੀਤਾ ਗਿਆ ਤੇ ਉਹਨਾਂ ਦੇ ਪੇਪਰ ਚੈੱਕ ਕਰਨ ਤੋਂ ਬਾਅਦ ਜਿੱਥੇ ਵੀ ਕਮੀ ਪੇਸ਼ੀ ਆਈ, ਉਹਨਾਂ ਦੇ ਚਲਾਨ ਕੀਤੇ ਗਏ। ਇਸ ਮੌਕੇ ਟਰੈਕਟਰਾਂ ਦੇ ਉੱਤੇ ਵੱਡੇ ਸਪੀਕਰ ਲਗਾ ਕੇ ਜਾਣ ਵਾਲੇ ਨੌਜਵਾਨਾਂ ਨੂੰ ਵੀ ਵਾਰਨਿੰਗ ਦੇ ਕੇ ਛੱਡਿਆ ਗਿਆ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਕਿ ਜਲਦ ਤੋਂ ਜਲਦ ਆਪਣੇ ਸਪੀਕਰ ਲਹਾਏ ਜਾਣ, ਨਹੀਂ ਤਾਂ ਅੱਗੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ ਅਤੇ ਕੀ ਕੀ ਵਾਰਨਿੰਗ ਹੈ ਜਿਹੜੀ ਇਹਨਾਂ ਰੂਲ ਬ੍ਰੇਕਰ ਨੂੰ ਦਿੱਤੀ ਜਾ ਰਹੀ ਹੈ। ਫਿਲਹਾਲ ਮੋਟਰਸਾਈਕਲਾਂ ਦੇ ਪਟਾਕੇ ਪਵਾਉਣ ਵਾਲਿਆਂ ਨੂੰ ਵੀ ਰੋਕ ਕੇ ਚੈੱਕ ਕੀਤਾ ਗਿਆ ਕਿ ਜੇਕਰ ਪਟਾਕੇ ਇਹਨਾਂ ਦੇ ਵਿੱਚ ਵੱਜਦੇ ਨਜ਼ਰ ਆਏ ਤਾਂ ਉਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਏਐਸਆਈ ਤਿਲਕਰਾਜ ਨੇ ਕਿਹਾ ਕਿ ਜੋ ਵੀ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਦੇ ਵਿਰੁੱਧ ਪੁਲਿਸ ਦੁਆਰਾ ਜਲਦ ਤੋਂ ਜਲਦ ਐਕਸ਼ਨ ਲਿਆ ਜਾ ਰਿਹਾ ਹੈ ਅਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਸਪੀਕਰ ਲਗਾ ਕੇ ਟਰੈਕਟਰਾਂ ਦੇ ਉੱਤੇ ਨੌਜਵਾਨ ਜਾ ਰਹੇ ਸਨ, ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਕਿਸ ਤਰ੍ਹਾਂ ਦੀਆਂ ਲਾਹਨਤਾਂ ਨੇ ਜਿਹੜੀਆਂ ਮੌਕੇ ਦੇ ਉੱਤੇ ਏਐਸਆਈ ਤਿਲਕਰਾਜ ਦੁਆਰਾ ਉਹਨਾਂ ਨੂੰ ਪਾਈਆਂ ਜਾ ਰਹੀਆਂ ਨੇ ਅਤੇ ਕੀ ਸਮਝਾ ਕੇ ਉਹਨਾਂ ਨੂੰ ਜਤਾਇਆ ਜਾ ਰਿਹਾ ਹੈ ਕਿ ਆਪਣੇ ਪੰਜਾਬ ਨੂੰ ਵਧੀਆ ਖੁਸ਼ਹਾਲ ਬਣਾਉਣ ਦੇ ਲਈ ਕਿਸ ਤਰ੍ਹਾਂ ਦੇ ਯਤਨ ਕਰਨੇ ਚਾਹੀਦੇ ਹਨ। ਪਹਿਲਾਂ ਦੇਖੋ ਇਹ ਰਿਪੋਰਟ।
ਨਹੀਂ, ਫਿਰ ਲੋਕਾਂ ਨੂੰ ਪਰੇਸ਼ਾਨ ਕਰਨਾ।
ਨਾ ਨਾ, ਹੀ ਕਹਿੰਦੇ ਠੀਕ ਕਰਾ ਕੇ ਲੈ ਆਏ।
ਨਹੀਂ, ਠੀਕ ਕਰਾਉਣ ਦਾ ਮਤਲਬ ਹੈ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਪਬਲਿਕ ਨੂੰ। ਇਹ ਦੇਖੋ, ਐਡਾ ਵੱਡਾ ਸਪੀਕਰ ਲਗਾਉਣਾ ਅਲਾਉਡ ਹੈ?
ਨਹੀਂ ਹੈ।
ਹਾਂ, ਫਿਰ ਤੁਸੀਂ ਪੜ੍ਹੇ ਪੜ੍ਹੇ ਲਿਖੇ ਹੋ, ਬੱਚੇ ਹੋ ਤੁਸੀਂ, ਤੁਸੀਂ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਦੇ ਪਏ ਹੋ, ਕਿਉਂ ਗਲਤੀ ਕਰ ਰਹੇ ਹੋ? ਅਸੀਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਜਾਂ ਕਿਆ ਕਰਨਾ? ਕਿਆ ਇਹ ਤੁਹਾਨੂੰ ਅਲਾਉਡ ਹੈ? ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਕਿਆ ਐਡਾ ਬੜਾ ਸਪੀਕਰ ਤੁਹਾਨੂੰ ਅਲਾਉਡ ਹੈ ਲਗਾਉਣਾ? ਹਾਂ, ਫਿਰ ਤੁਸੀਂ ਧਰਨੇ ਲਗਾਉਣਾ ਸ਼ੁਰੂ ਕਰ ਦਿੰਦੇ ਜੇ। ਹਾਂ, ਇਹ ਖੇਤਾਂ ਵਿੱਚ ਬੱਚੇ, ਇਹਦਾ ਕਿੱਡਾ ਵੱਡਾ ਸਪੀਕਰ ਲਗਾਇਆ ਪਿਆ। ਤੁਹਾਡੀ ਸ਼ਿਕਾਇਤ ਕਰੀਏ? ਨਹੀਂ, ਤੁਹਾਡੇ ਕਿਸਾਨ ਅੰਦੋਲਨ ਨੂੰ ਸ਼ਿਕਾਇਤ ਕਰੀਏ ਤਾਂ ਤੁਸੀਂ ਇਦਾਂ ਕਰਦੇ ਹੋ? ਹਾਂਜੀ,
ਆ ਤੇ ਬਾਜ਼ਾਰ ਤੱਕ ਦੇ ਬਾਜ਼ਾਰ ਪਿੱਛੇ ਦੇ ਲੋਟ ਲਵਾ ਕੇ ਨਾ ਤੇ।
ਤੁਸੀਂ ਤਾਂ ਉੱਥੇ ਬੰਦ ਕੀਤਾ ਸਾਨੂੰ ਸਾਨੂੰ ਦੇਖ ਕੇ।
ਨਾ, ਮਤਲਬ ਦੇਖਦੇ ਆਹ ਸਪੀਕਰ ਬਦਲਾ ਕੇ ਲਿਆਏ ਨਾ, ਖੜਾ ਤਾਂ ਹੀ।
ਹੈਲੋ, ਚੁੱਪ।
ਇਹਨੂੰ ਜਾ ਕੇ ਉਤਾਰ ਦਿਓ, ਠੀਕ ਹੈ? ਕਿਹੜਾ ਪਿੰਡ ਆਪਣਾ ਹੈ?
ਬੱਤਾ ਪਿੰਡ ਜੀ, ਸਿਲਵੱਤਾ ਜੀ, ਕੜੂਏ।
ਕਿਹੜਾ? ਸਿਲ ਬੱਤਾ।
ਹਾਂਜੀ, ਕੜੂਏ ਦੇ ਕੋਲ।
ਕੀ ਨਾਮ ਹੈ ਤੁਹਾਡਾ? ਹੈ ਮਨਜੋਤ ਸਿੰਘ ਸਨ ਆਫ ਫਾਦਰ ਦਾ ਤੇਰੇ ਦਾ ਨਾਮ ਕੀ ਹੈ? ਹਾਂਜੀ, ਸੰਗਤ ਸਿੰਘ। ਇਹਨੂੰ ਜਾ ਕੇ ਉਤਾਰ ਦੀ, ਤੈਨੂੰ ਵਾਰਨਿੰਗ ਦੇ ਕੇ ਛੱਡ ਰਹੀ ਹਾਂ, ਠੀਕ ਹੈ? ਦੁਬਾਰਾ ਗਲਤੀ ਨਾ ਹੋਵੇ ਬੱਚੇ, ਜਾਓ।
ਸਾਰਾ ਸਿੰਘਪੁਰਾ ਰੋਡ ਤੇ ਨਾਕਾ ਲਾਇਆ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਮੈਂ ਏਐਸਆਈ ਤਿਲਕ ਰਾਏ, ਥਾਣਾ ਸਦਰ ਕੁਰਾਲੀ ਤੋਂ ਬੋਲ ਰਿਹਾ ਜੀ, ਮੋਹਾਲੀ ਜ਼ਿਲ੍ਹੇ ਤੋਂ। ਅਸੀਂ ਆਮ ਰੂਟੀਨ ਵਿੱਚ ਜਿਹੜਾ ਨਾਕਾ ਲੱਗਦਾ ਜੀ, ਉਹ ਨਾਕਾ ਲਗਾਇਆ ਸੀਗਾ। ਆਮ ਵਹੀਕਲ ਜਿਹੜੇ ਆ ਰਹੇ ਆ, ਉਹਨਾਂ ਨੂੰ ਚੈੱਕ ਕਰ ਰਹੇ ਸੀ, ਜਿਨ੍ਹਾਂ ਨੇ ਸੀਟ ਬੈਲਟ ਨਹੀਂ ਲਗਾਇਆ ਜਾਂ ਜਿਨ੍ਹਾਂ ਨੇ ਹੈਲਮਟ ਨਹੀਂ ਲਗਾਇਆ ਜਾਂ ਜਿਨ੍ਹਾਂ ਕੋਲ ਆਰ ਸੀ ਜਾਂ ਡੀ ਐਲ ਵਗੈਰਾ ਨਹੀਂ ਸੀ, ਉਹ ਚੈੱਕ ਕਰ ਰਹੇ ਸੀਗਾ ਕਿ ਕਿਤੇ ਚੋਰੀ ਦੇ ਵਹੀਕਲ ਤਾਂ ਨਹੀਂ ਹੈ ਕਿਸੇ ਕੋਲ। ਤੇ ਜਿਨ੍ਹਾਂ ਕੋਲ ਨਹੀਂ ਸੀਗਾ, ਉਹਨਾਂ ਦੇ ਚਲਾਨ ਵੀ ਕੀਤੇ, ਕਈਆਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ।
ਸੋ ਸਰ, ਦੇਖਿਆ ਤੁਸੀਂ ਜਿਵੇਂ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਮੁੰਡੇ ਟਰੈਕਟਰਾਂ ਦੇ ਉੱਤੇ ਬੜੇ ਬੜੇ ਸਪੀਕਰ ਲਾਏ ਹੋਏ ਸੀਗੇ, ਸੋ ਮੈਂ ਵੀ ਇੱਥੇ ਖੜਾ ਸੀ, ਤੁਸੀਂ ਉਹਨਾਂ ਨੂੰ ਵੀ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ ਜੀ।
ਬਿਲਕੁਲ ਜੀ, ਉਹਨਾਂ ਨੂੰ ਵੀ ਵਾਰਨਿੰਗ ਦੇ ਕੇ ਛੱਡਿਆ ਜੀ ਵੀ ਇਹ ਵਾਲਾ ਜਿਹੜਾ ਵੱਡਾ ਸਪੀਕਰ ਲਗਾਇਆ, ਲੋਕ ਪਰੇਸ਼ਾਨ ਹੁੰਦੇ ਆ, ਵੀ ਇਹ ਨਹੀਂ ਵੱਜਣੇ ਚਾਹੀਦੇ, ਵੀ ਇਹ ਸਪੀਕਰ ਨੂੰ ਉਤਾਰ ਦਿਓ। ਉਹਨਾਂ ਨੂੰ ਵਾਰਨਿੰਗ ਦੇ ਕੇ ਉਹਨਾਂ ਨੂੰ ਵੀ ਛੱਡਿਆ ਜੀ।
ਠੀਕ ਹੈ ਸਰ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਜੀ।